ਭਾਜੀ, ਅਸੀਂ ਨਾ ਸਿਪਰੀਆਂ ਗਏ ਤੇ ਨਾ ਮੈਡੀਕਲ ਸਟੋਰ ਤੋਂ ਦਵਾਈ ਲਈ ਅੱਡੇ ਤੋਂ, ਤੇ ਵਾਪਸ ਆਉਂਦੇ ਟਾਈਮ ਨਾ ਮੇਰੇ ਨਾਲ ਮੇਰੀ ਦਰਾਣੀ ਸੀਗੀ, ਨਾਲ ਕਾਕਾ ਵੀ ਸੀਗਾ।
ਜੀ। ਹੂੰ।
ਤੇ ਆਉਂਦੇ ਆਉਂਦੇ ਪੋਲਟਰੀ ਫਾਰਮ ਦੇ ਲਾਗੇ ਨਾ ਇਸ ਸਾਈਡ ਤੋਂ ਜਾਂਦੇ ਪਏ ਇਹ, ਤਿੰਨ ਜਣੇ ਥੇ ਮੋਟਰਸਾਈਕਲ 'ਤੇ ਨਾ।
ਹੂੰ। ਕੌਣ ਕੌਣ ਸੀ ਮੋਟਰਸਾਈਕਲ ਤੇ?
ਇੱਕ ਸਰਦਾਰ ਮੁੰਡਾ ਸੀਗਾ, ਇੱਕ ਲੇਡੀ ਸੀਗੇ, ਇੱਕ ਮੋਨਾ ਸੀਗਾ।
ਹੂੰ। ਹੂੰ।
ਕਾਫੀ ਲੰਬੇ ਝੰਬੇ, ਮਤਲਬ 6.5 ਫੁੱਟ ਦੇ ਕਰੀਬ ਹੋਣਾ ਬੰਦਾ।
ਠੀਕ।
ਤੇ ਉਹਨਾਂ ਨੇ ਲਿਆ ਕੇ ਨਾ ਮੋਟਰਸਾਈਕਲ ਸਕੂਟੀ 'ਚ ਮਾਰਤਾ, ਤੇ ਮੈਂ ਸਕੂਟੀ ਨਾ ਇੱਕ ਸਾਈਡ ਤੋਂ ਕੱਢਣ ਲੱਗੀ ਨਾ, ਉਹਨੇ ਜਿੱਦਾਂ ਹੀ ਡਾਟ ਕੱਢ ਕੇ ਨਾ ਮੇਰੀ ਇੱਥੇ ਧੌਣ 'ਤੇ ਮਾਰਿਆ ਪੁੱਠਾ ਕਰਕੇ, ਫਿਰ ਮੇਰੀ ਬਾਂਹ 'ਤੇ ਮਾਰਿਆ।
ਅੱਛਾ। ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪੂਜਾ ਭਾਜੀ।
ਪੂਜਾ ਜੀ, ਤੁਹਾਡੇ ਨਾਲ ਜਿਹੜੀ ਕੱਲ ਲੁੱਟ ਖੋਹ ਹੋਈ ਹੈ, ਕੀ ਹੋਇਆ ਸੀ, ਕਿਸ ਤਰ੍ਹਾਂ, ਪੂਰਾ ਮਾਮਲਾ ਦੱਸੋ।
ਹਾਂਜੀ। ਭਾਜੀ, ਅਸੀਂ ਨਾ ਸਿਪਰੀਆਂ ਗਏ ਤੇ ਨਾ ਮੈਡੀਕਲ ਸਟੋਰ ਤੋਂ ਦਵਾਈ ਲਈ ਅੱਡੇ ਤੋਂ, ਤੇ ਵਾਪਸ ਆਉਂਦੇ ਟਾਈਮ ਨਾ ਮੇਰੇ ਨਾਲ ਮੇਰੀ ਦਰਾਣੀ ਸੀਗੀ, ਨਾਲ ਕਾਕਾ ਵੀ ਸੀਗਾ।
ਜੀ। ਹੂੰ।
ਤੇ ਆਉਂਦੇ ਆਉਂਦੇ ਪੋਲਟਰੀ ਫਾਰਮ ਦੇ ਲਾਗੇ ਨਾ ਇਸ ਸਾਈਡ ਤੋਂ ਜਾਂਦੇ ਪਏ ਇਹ, ਤਿੰਨ ਜਣੇ ਥੇ ਮੋਟਰਸਾਈਕਲ 'ਤੇ ਨਾ।
ਹੂੰ। ਕੌਣ ਕੌਣ ਸੀ ਮੋਟਰਸਾਈਕਲ ਤੇ?
ਇੱਕ ਸਰਦਾਰ ਮੁੰਡਾ ਸੀਗਾ, ਇੱਕ ਲੇਡੀ ਸੀਗੇ, ਇੱਕ ਮੋਨਾ ਸੀਗਾ।
ਹੂੰ। ਹੂੰ।
ਕਾਫੀ ਲੰਬੇ ਝੰਬੇ, ਮਤਲਬ 6.5 ਫੁੱਟ ਦੇ ਕਰੀਬ ਹੋਣਾ ਬੰਦਾ।
ਠੀਕ ਹੈ।
ਤੇ ਉਹਨਾਂ ਨੇ ਲਿਆ ਕੇ ਨਾ ਮੋਟਰਸਾਈਕਲ ਸਕੂਟੀ 'ਚ ਮਾਰਤਾ, ਤੇ ਮੈਂ ਸਕੂਟੀ ਨਾ ਇੱਕ ਸਾਈਡ ਤੋਂ ਕੱਢਣ ਲੱਗੀ ਨਾ, ਉਹਨੇ ਜਿੱਦਾਂ ਹੀ ਡਾਟ ਕੱਢ ਕੇ ਨਾ ਮੇਰੀ ਇੱਥੇ ਧੌਣ 'ਤੇ ਮਾਰਿਆ ਪੁੱਠਾ ਕਰਕੇ, ਫਿਰ ਮੇਰੀ ਬਾਂਹ 'ਤੇ ਮਾਰਿਆ।
ਅੱਛਾ।
ਫਿਰ ਮੈਂ ਉਹਦਾ ਡਾਟ ਫੜ ਲਿਆ ਅੱਗੋਂ, ਤੇ ਉਹ ਕਹਿੰਦਾ ਲਾ ਦੇ ਜਿਹੜਾ ਵੀ ਕੁਛ ਵੀ ਹੈ ਤੇਰੇ ਕੋਲ।
ਹੂੰ।
ਮੈਂ ਇਹਨਾਂ ਦੋਨਾਂ ਨੂੰ, ਕਾਕੇ ਨੂੰ ਤੇ ਇਹਨੂੰ ਪਿੱਛੇ ਕੀਤਾ, ਮੈਂ ਕਿਹਾ ਇਹਨਾਂ ਨੂੰ ਹੱਥ ਨਾ ਲਾਈਂ ਤੂੰ। ਤੇ ਉਹ ਕਹਿੰਦਾ ਖੋਲ੍ਹ ਦੇ। ਉਹਨੇ ਨਾ ਇੱਥੇ ਮਾਰਦੇ ਮਾਰਦੇ ਮੇਰੇ ਹੱਥ 'ਚ ਡਾਟ ਮਾਰ ਕੇ ਗੁੱਠੀਆਂ ਲੈ ਗਿਆ ਖੋਲ੍ਹ ਕੇ। ਤੇ ਫਿਰ ਮੇਰੀ ਧੌਣ 'ਤੇ ਡਾਟ ਰੱਖੇ ਰੱਖੇ ਨਾ ਇਸ ਸਾਈਡ ਨੂੰ ਇਹ ਮੇਰੀ ਦਰਾਣੀ ਖੜ੍ਹੀ ਗਈ, ਇਹਦੇ ਗਲ ਨੂੰ ਹੱਥ ਪਾ ਕੇ ਨਾ ਇਹਦਾ ਮੰਗਲ ਸੂਤਰ ਵੀ ਲੈ ਗਿਆ। ਮੈਂ ਕਾਫੀ ਆਵਾਜ਼ਾਂ ਵੀ ਲਗਾਈਆਂ ਲਾਗੇ ਸ਼ਾਗੇ ਕਿੰਨੇ ਜਣੇ ਨਾ, ਕਿਸੇ ਨੇ ਮਤਲਬ ਕੋਈ ਹੈਲਪ ਨਹੀਂ ਕੀਤੀ। ਮੁੰਡੇ ਵੀ ਸੀਗੇ ਸਾਡੇ ਪਿੰਡ ਦੇ ਵੀ ਕਾਫੀ ਸੀਗੇ, ਉਹਨਾਂ ਨੇ ਵਿਚਾਰਿਆਂ ਨੇ ਕਾਫੀ ਕੋਸ਼ਿਸ਼ ਕੀਤੀ, ਮਗਰ ਵੀ ਗਏ ਪਰ ਹੱਥ ਨਹੀਂ ਆਏ।
ਇਹ ਤੁਹਾਡੇ ਨਾਲ ਬੱਚਾ ਵੀ ਸੀਗਾ ਛੋਟਾ?
ਹਾਂਜੀ, ਮੇਰਾ 2.5 ਸਾਲ ਦਾ ਬੱਚਾ ਹੈਗਾ ਨਾ।
ਉਹਨੂੰ ਵੀ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ?
ਹਾਂਜੀ, ਉਹ ਲੇਡੀ ਨੇ ਮਤਲਬ ਇਹਨੂੰ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਇਹ ਮੇਰੀ ਦਰਾਣੀ ਨੇ ਉਹਨੂੰ ਛੱਡਿਆ, ਉਹਨੂੰ ਲੁਕਾ ਲਿਆ ਚੁੰਨੀ ਵਿੱਚ।
ਹੂੰ।
ਤੇ ਫਿਰ ਇਹਨੂੰ ਹੀ ਥੋੜ੍ਹੇ ਨਹੁੰ ਨਾਲ ਲਾਤੇ ਉਹਨਾਂ ਨੇ, ਇਹਦਾ ਮੰਗਲ ਸੂਤਰ ਲੈ ਗਏ।
ਤੇ ਲਗਭਗ ਤੁਹਾਡਾ ਕਿੰਨਾ ਕੁ ਸਮਾਨ ਸਾਰਾ ਲੈ ਕੇ ਗਏ, ਕਿੰਨੇ ਕੁ ਤੋਲੇ ਹੋ ਸਕਦੇ?
ਹਾਂਜੀ, 1.5 ਕੁ ਤੋਲੇ ਦਾ ਮੰਗਲ ਸੂਤਰ ਸੀਗਾ ਤੇ 4-4 ਗ੍ਰਾਮ ਦੀਆਂ, ਹਾਂਜੀ, ਅੰਗੂਠੀਆਂ ਆਈਆਂ ਮੇਰੀਆਂ ਦੋ।
ਹਾਂਜੀ ਹਾਂਜੀ। ਠੀਕ ਹੈ। ਤੇ ਇਸ ਮਾਮਲੇ 'ਚ ਤੁਸੀਂ ਪੁਲਿਸ
ਹਾਂਜੀ, ਤੇ ਬਾਕੀ ਮੇਰੇ ਏਅਰਿੰਗ ਵਗੈਰਾ ਬਚ ਗਏ, ਕਿਉਂਕਿ ਮੈਂ ਚੁੰਨੀ ਲਪੇਟੀ ਸੀਗੀ ਨਾ, ਮਤਲਬ ਇੱਦਾਂ ਮੂੰਹ ਨੂੰ, ਤੇ ਇਹ ਉਹਨਾਂ ਦੀ ਨਜ਼ਰ 'ਚ ਨਹੀਂ ਆਏ।
ਹੂੰ। ਅੱਛਾ, ਲੁਟੇਰਿਆਂ ਨਾਲ ਇੱਕ ਲੇਡੀਜ਼ ਵੀ ਸੀਗੀ?
ਹਾਂਜੀ, ਇੱਕ ਲੇਡੀ ਵੀ ਸੀਗੇ।
ਤੇ ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕਰਤੀ ਹੈ?
ਹਾਂਜੀ, ਅਸੀਂ ਰਿਪੋਰਟ ਲਿਖਾ ਆਏ ਹਾਂ।
ਪ੍ਰਸ਼ਾਸਨ ਤੋਂ?
ਹਾਂਜੀ ਭਾਜੀ, ਇਹੀ ਹੈ ਜੋ ਸਾਡੇ ਨਾਲ ਹੋਇਆ ਨਾ ਕਿਸੇ ਨਾਲ ਵੀ ਨਾ ਹੋਵੇ। ਤੇ ਦੂਸਰੀ ਗੱਲ ਹੈ ਕਿ ਚਲੋ ਜੇ ਸਾਡਾ ਸਮਾਨ ਮਿਲਦਾ ਤਾਂ ਸਾਨੂੰ ਵਾਪਸ ਦੇ ਦੇਣ, ਕਿਉਂਕਿ ਮੇਰਾ ਬੱਚਾ ਵੀ ਨਾਲ ਸੀਗਾ, ਜੇ ਉਹਨੂੰ ਕੁਝ ਕਰ ਜਾਂਦੇ ਤਾਂ ਫਿਰ ਕੀ ਕਰਨਾ ਸੀਗਾ ਅਸੀਂ।
ਹਾਂਜੀ, ਉਹਨਾਂ ਨੇ ਖੋਹਣ ਦੀ ਕੋਸ਼ਿਸ਼ ਤਾਂ ਬੜੀ ਕੀਤੀ, ਪਰ ਚਲੋ ਜਾਨ ਬਚ ਗਈ, ਬੱਚਾ ਬਚ ਗਿਆ, ਹੋਰ ਕੀ ਚਾਹੀਦਾ ਸਾਨੂੰ। ਚਲੋ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ, ਪੁਲਿਸ ਦਾ ਰਿਪੋਰਟ ਲਿਖਾਈ ਹੈ ਅਸੀਂ।
ਸੋਨੀਆ ਜੀ, ਤੁਸੀਂ ਵੀ ਨਾਲ ਸੀਗੇ ਆਪਣੀ ਜਠਾਣੀ ਦੇ ਨਾਲ?
ਹਾਂਜੀ। ਹਾਂਜੀ, ਅਸੀਂ ਵੀ ਨਾਲ ਸੀਗੇ।
ਤੇ ਕੀ ਹੋਇਆ ਸੀਗਾ, ਕਿਸ ਤਰ੍ਹਾਂ ਹੋਇਆ ਸੀਗਾ?
ਅਸੀਂ ਉੱਧਰੋਂ ਆਉਂਦੇ ਪਏ ਸੀਗੇ ਮੈਡੀਸਿਨ ਲੈ ਕੇ ਅਤੇ ਉੱਥੇ ਨਾ ਅੱਗੇ ਨਾ ਇਹ ਬਾਈਕ 'ਤੇ ਆਉਂਦੇ ਪਏ ਸੀਗੇ ਅਤੇ ਇਹਨਾਂ ਨੇ ਨਾ ਬਾਈਕ ਲਿਆ ਕੇ ਤਾਂ ਸਾਡੀ ਉੱਤੇ ਮਾਰੀ, ਸਕੂਟੀ 'ਤੇ ਮਾਰੀ, ਤਾਂ ਉਹਨਾਂ ਨੇ ਬਾਈਕ ਪਾ ਤੀ ਥੱਲੇ, ਲੰਮੇ ਪਾ ਤੇ, ਤਾਂ ਉਹਨੇ ਨਾ ਪਿੱਛੋਂ ਆ ਕੇ ਨਾ ਅਤੇ ਭਾਬੀ ਦੇ ਡਾਟ ਮਾਰਤਾ ਉਹਨਾਂ ਨੇ ਪੁੱਠਾ ਕਰਕੇ।
ਹੂੰ। ਹੂੰ। ਹੂੰ।
ਤਾਂ ਫਿਰ ਉਹ ਕੀ ਉਹ ਬੋਲਦੇ ਜੋ ਵੀ ਹੈਗਾ ਆ ਖੋਹਣ ਲੱਗੇ ਸਾਡੇ ਤੋਂ, ਜੋ ਵੀ ਹੈਗਾ ਆ ਤਾਂ ਕਰ ਦਿਉ।
ਹੂੰ।
ਭਾਬੀ ਨੇ ਨਾ ਆਪਣੀਆਂ ਅੰਗੂਠੀਆਂ ਬੋਲਦੇ ਅਸੀਂ ਨਹੀਂ ਦੇਣੀਆਂ ਵੀ, ਤਾਂ ਉਹਨਾਂ ਨੇ ਡਾਟ ਮਾਰਤਾ ਉਹਨਾਂ ਦੇ ਹੱਥ 'ਚ ਅਤੇ ਫਿਰ ਉਹ ਅੰਗੂਠੀਆਂ ਲੈ ਗਏ।
ਹੂੰ। ਹੂੰ।
ਮੈਂ ਤਾਂ ਪਿੱਛੇ ਹੋ ਗਈ, ਭਾਬੀ ਕਹਿੰਦੇ ਇਹਨਾਂ ਨੂੰ ਨਿਆਣਿਆਂ ਨੂੰ ਕੁਛ ਨਹੀਂ ਕਰਨਾ। ਮੈਂ ਤਾਂ ਪਿੱਛੇ ਹੋ ਗਈ ਸੀਗੀ ਥੋੜ੍ਹੀ।
ਫਿਰ ਤੁਹਾਡਾ ਇਹ ਕਹਿੰਦੇ ਉਹ ਜਿਹੜੀ ਲੇਡੀਜ਼ ਨਾਲ ਸੀ, ਉਹ ਜਿਹੜੀ ਲੁਟੇਰੀ, ਉਸਨੇ ਤੁਹਾਡੇ ਨਾਲ ਵੀ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਸੀ ਨਾ?
ਹਾਂਜੀ, ਉਹਨੇ ਹਾਂਜੀ, ਉਹਨੇ ਨਾ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਨਾ ਬੱਚਾ ਮੈਂ ਦੁਪੱਟੇ 'ਚ ਲੁਕਾ ਲਿਆ ਅਤੇ ਜਿੱਦਾਂ ਮੈਂ ਲੁਕਾਉਣ ਲੱਗੀ, ਉਹਨੇ ਮੰਗਲ ਸੂਤਰ ਦੇਖ ਲਿਆ ਮੇਰੇ ਗਲ 'ਚ ਨਾ।
ਹੂੰ। ਹੂੰ।
ਉਹਨੇ ਨਾ ਗਲ 'ਚ ਮੇਰੇ ਇੱਥੇ ਮੰਗਲ ਸੂਤਰ ਖੋਹ ਲਿਆ ਫਿਰ ਉਹਨੇ ਜਾਂਦੀ ਵਾਰ ਨਾ ਗਲ ਤੋਂ।
ਹੂੰ। ਤੇ ਕੀ ਤੁਸੀਂ ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਨੇ ਆ ਕਿ ਉਹਨਾਂ ਨੂੰ ਚੋਰਾਂ ਨੂੰ ਫੜੋ ਜਲਦ ਤੋਂ ਜਲਦ।